ਗੁਰਦਾਸਪੁਰ ਦੇ ਪਿੰਡ ਸ਼ਿਕਾਰ ਮਾਸ਼ੀਆ ਦਾ ਚੌਵੀ ਸਾਲਾ ਨੌਜਵਾਨ ਗੁਜਰਾਤ ਵਿੱਚ ਭੇਦਭਰੇ ਹਾਲਾਤਾਂ ਵਿੱਚ ਲਾਪਤਾ ਹੋ ਗਿਆ ਹੈ ਅਤੇ ਪੰਜਾਬ ਰਹਿੰਦੇ ਪਰਿਵਾਰ ਨੂੰ ਆਈ ਫਰੌਤੀ ਦੀ ਕਾਲ ਨੇ ਪਰਿਵਾਰ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਹੈ। ਜਾਣਕਾਰੀ ਅਨੁਸਾਰ ਲਾਪਤਾ ਨੌਜਵਾਨ ਗੁਜਰਾਤ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਹੈ।
ਤਿੰਨ ਸਾਲ ਤੋਂ ਗੁਜਰਾਤ 'ਚ ਕੰਮ ਕਰਦਾ। ਉੱਨੀ ਜਨਵਰੀ ਨੂੰ ਹਰ ਰੋਜ਼ ਫੋਨ ਕਰਦਾ ਸੀ। ਉੱਨੀ ਜਨਵਰੀ ਤੋਂ ਲਾਸਟ ਮੇਰੀ ਗੱਲ ਹੋਈ ਹੈ, ਬਾਅਦ ਵਿੱਚ ਗੱਲ ਨਹੀਂ ਹੋਈ। ਆਮ ਹੀ ਗੱਲ ਹੋਈ ਜਿਵੇਂ ਪਹਿਲਾਂ ਕਰਦਾ, ਰਾਜੀ ਬਾਜੀ ਠੀਕ ਠਾਕ, ਬਾਅਦ 'ਚ ਗੱਲ ਨਹੀਂ ਹੋਈ।
ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ?
ਫਿਰ ਉਸ ਤੋਂ ਬਾਅਦ ਆ ਵੀਹ ਤਰੀਕ ਤੇ ਦੇਖਦੇ ਨਹੀਂ ਕਾਲ ਆਈ, ਇੱਕ ਦੋ ਦਿਨ ਨਹੀਂ ਆਈਆਂ ਉਹਦੇ ਕੋਲ, ਮੋਬਾਇਲ ਹੀ ਬੰਦ ਹੋ ਗਿਆ, ਕਰਦੀ ਰਹੀ। ਫਿਰ ਮੈਂ ਆਸੇ ਪਾਸੇ ਦੱਸਿਆ ਆਪਣੇ ਰਿਸ਼ਤੇਦਾਰਾਂ ਨੂੰ। ਫਿਰ ਇਹਨਾਂ ਨੇ ਉਹ ਕੰਪਨੀ 'ਚ ਪਤਾ ਕੀਤਾ, ਉਹਨਾਂ ਕੰਪਨੀ ਵਾਲਿਆਂ ਆਖਿਆ ਇੱਥੋਂ ਚਲ ਗਿਆ। ਫਿਰ ਉਹਦੇ ਭੈਣ ਭਰਵਈਆ ਉੱਥੇ ਵੀ ਗਏ ਨੇ, ਪਰ ਸੁਣਵਾਈ ਨਹੀਂ ਹੋ ਰਹੀ। ਗੁਜਰਾਤ ਸਰਕਾਰ ਪੁਲਿਸ ਕਾਰਵਾਈ ਨਹੀਂ ਕਰ ਰਹੀ, ਨਾ ਹੀ ਇਹ ਭਾਰਤ ਸਰਕਾਰ।
ਇਹਦੇ ਸੰਬੰਧੀ ਕੋਈ ਇਹਦੇ ਸੰਬੰਧੀ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਕੀਤੀ, ਉੱਧਰ ਵੀ ਕੀਤੀ, ਇੱਧਰ ਆਪਣੇ ਵੀ ਥਾਣੇ 'ਚ ਗਏ ਆ, ਇੱਧਰ ਵੀ ਨਹੀਂ ਸੁਣਵਾਈ ਹੋਈ, ਉੱਧਰ ਵੀ ਨਹੀਂ ਕੋਈ ਕਾਰਵਾਈ ਹੋ ਰਹੀ ਗੁਜਰਾਤ 'ਚ।
ਇਹ ਗੁਜਰਾਤ ਵਿੱਚ ਨਾ ਪ੍ਰਾਈਵੇਟ ਨਿੱਜੀ ਕੰਪਨੀ 'ਚ ਕੰਮ ਕਰਦਾ ਹੈ, ਮੇਰੇ ਖਿਆਲ ਅਲਰਟ ਕੰਪਨੀ ਹੈ, ਤੇ ਤਿੰਨ ਕੁ ਸਾਲ ਤੋਂ ਕੰਮ ਕਰਦਾ ਸੀ। ਤੇ ਸਾਨੂੰ ਤੇ ਪਤਾ ਲੱਗਿਆ, ਦੱਸਿਆ ਉੱਨੀ ਤਰੀਕ ਤੋਂ ਕਹਿੰਦੇ ਵੀ ਕਾਲ ਆਈ ਹੈ, ਤੇ ਉਸ ਤੋਂ ਬਾਅਦ ਕਾਲ ਕੋਈ ਨਹੀਂ ਆਈ। ਚਲੋ ਅਸੀਂ ਇਹਨਾਂ ਦਾ ਲਾਗੇ ਜਾ ਕੇ ਥਾਣੇ ਗੱਲ ਕੀਤੀ, ਥਾਣੇ ਵਾਲੇ ਕਹਿੰਦੇ ਮਕੂਆ ਨਹੀਂ ਬਣਦਾ ਇੱਥੇ, ਇਹ ਤੇ ਗੁਜਰਾਤ ਦਾ ਮਤਲਬ ਮਕੂਆ ਹੈ। ਦੋ ਚਾਰ ਦਿਨ ਲੰਘੇ, ਅਸੀਂ ਭੱਜ ਨੱਸ ਕਰਦੇ ਰਹੇ ਕਿਸੇ ਤਰੀਕੇ ਨਾਲ। ਇੱਕ ਸਾਨੂੰ ਫਿਰ ਇਹਨਾਂ ਭੈਣ ਜੀ ਕਹਿੰਦੇ ਵੀ ਸਾਨੂੰ ਕਾਲ ਆਈ ਹੈ, ਜਿਹੜੀ ਫਰੌਤੀ ਮੰਗਦੇ ਪਏ ਨੇ ਵੀ ਸਾਨੂੰ ਪੈਸੇ ਦੇ ਦਿਓ, ਤੁਹਾਡਾ ਬੱਚਾ ਛੱਡ ਦਿਆਂਗੇ। ਉਹ WhatsApp number ਹੈ ਤਰੇਹਠ ਸਤਾਸੀ ਸਤਵੰਜਾ ਇਕਿਆਸੀ ਜ਼ੀਰੋ ਦੋ, ਦੀਪਕ ਨਾਮ ਦਾ ਅਸੀਂ ਉਹ ਕੱਢਿਆ ਵਾ ਸਰਚ ਮਾਰ ਕੇ, ਇਹ WhatsApp ਤੇ ਕਾਲ ਹੈ। ਫਿਰ ਅਸੀਂ ਜਾ ਕੇ ਐਸ ਐਸ ਪੀ ਦੇ ਦਫ਼ਤਰ ਅਸੀਂ ਇਹ ਦਰਖਾਸਤ ਦਿੱਤੀ ਹੈ ਤੇ ਇਹੀ ਭਾ ਕਿਹਾ ਵੀ ਸਾਡੇ ਬੱਚੇ ਦੀ ਜਾਨੀ ਨੁਕਸਾਨ ਨਾ ਹੋ ਜਾਏ ਕਿਤੇ। ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਮਾਨ ਜੀ ਤੇ ਪ੍ਰਧਾਨ ਮੰਤਰੀ ਜੀ ਔਰ ਗੁਜਰਾਤ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਾਡੇ ਬੱਚੇ ਦੀ ਭਾਲ ਕੀਤੀ ਜਾਵੇ ਤਾਂ ਕਿ ਇਸ ਪਰਿਵਾਰ ਨੂੰ ਪਤਾ ਲੱਗ ਸਕੇ ਕਿ ਬੱਚਾ ਸਾਡਾ ਠੀਕ ਠਾਕ ਹੈ।
ਇਹ ਪਰਿਵਾਰ ਬੜਾ ਹੀ ਮਤਲਬ ਇਸ ਵਕਤ ਸੋਗ ਵਿੱਚ ਹੈ। ਇਹੋ ਜਿਹੀ ਘਟਨਾ ਦੂਰ ਦਰਾਡੇ ਹੋਈ ਹੈ ਤੇ ਬੜਾ ਮੁਸ਼ਕਲ ਹੈ। ਪਿਤਾ ਸਿਰ ਤੇ ਨਹੀਂ ਹੈ ਤੇ ਇਕੱਲੀ ਹੈ, ਇੱਕ ਬੇਟਾ ਉਹਨਾਂ ਦਾ ਬਾਹਰ ਹੈ ਤੇ ਮਾਤਾ ਵਾਸਤੇ ਬੜਾ ਔਖਾ ਸਮਾਂ ਹੈ। ਉੱਨੀ ਤਰੀਕ ਤੋਂ ਲੈ ਕੇ ਹੁਣ ਤੱਕ।
ਕੋਈ ਕੋਈ WhatsApp ਕਾਲ ਦੀ ਰਿਕਾਰਡਿੰਗ ਹੈ?
ਹਾਂਜੀ ਹਾਂਜੀ, WhatsApp recording ਹੈ, ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।